ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਕਾਂਗਰਸੀਆਂ ਦੇ ਤਮਾਸ਼ੇ ਵਿੱਚ ਕਾਂਗਰਸ ਤਮਾਸ਼ਾ ਬਣੀ ਹੋਈ ਹੈ। ਗੱਲ ਨਵਜੋਤ ਕੌਰ ਸਿੱਧੂ ਨੇ 500 ਕਰੋੜ ਦੀ ਕੀਤੀ ਸੀ ਕਿ ਕਿਸ ਤਰ੍ਹਾਂ ਕਾਂਗਰਸ ਦੇ ਅੰਦਰ ਟਿਕਟਾਂ ਵਿਕਦੀਆਂ ਨੇ। ਉਸ ਤੋਂ ਬਾਅਦ ਇੱਕ ਵੱਡੀ ਚੁੱਪ ਪੰਜਾਬ ਦੇ ਸਿਆਸਤਦਾਨਾਂ ਦੇ ਅੰਦਰ ਪਸਰੀ ਹੋਈ ਹੈ। ਇਸ ਚੁੱਪ ਨੂੰ ਨਾ ਤਾਂ ਕਾਂਗਰਸ ਦੇ ਪ੍ਰਧਾਨ Amrindersinghrajawarring ਤੋੜ ਰਹੇ ਆ ਤੇ ਨਾ ਹੀ ਵਿਰੋਧੀ ਧਿਰ ਦੇ ਨੇਤਾ Partapsinghbajwa ਤੋੜਦੇ ਨਜ਼ਰ ਆ ਰਹੇ ਆ। ਖੈਰ, ਦੂਜੇ ਪਾਸੇ ਚੁੱਪ ਟੁੱਟਦੀ ਨਜ਼ਰ ਆ ਰਹੀ ਹੈ। ਇਹ ਚੁੱਪ ਭਾਜਪਾ ਦੇ ਅੰਦਰੋਂ ਜ਼ਰੂਰ ਟੁੱਟੀ ਆ ਤੇ ਸੁਨੀਲ ਜਾਖੜ ਆਪਣੇ ਦਰਦ ਫਰੋਲਦੇ ਜ਼ਰੂਰ ਨਜ਼ਰ ਆ ਰਹੇ ਆ ਕਿ ਜਿਹੜੀਆਂ ਗੱਲਾਂ ਤੇ ਜਿਹੜੀ ਬਿੱਲੀ ਮੇਰੇ ਵੇਲੇ ਕੱਟ ਗਈ ਸੀ, ਤਾਂ ਹੁਣ ਕਾਂਗਰਸ ਦੇ ਅੰਦਰ ਨਵਜੋਤ ਕੌਰ ਸਿੱਧੂ ਨੇ ਵੀ ਕਈ ਕਾਂਗਰਸੀਆਂ ਦਾ ਰਸਤਾ ਕੱਟਿਆ, ਜਾਂ ਇਹ ਕਹਿ ਲਓ ਕਿ ਉਹ ਵੱਡੀ ਹਾਈ ਕਮਾਂਡ ਦਾ ਰਸਤਾ ਵੀ ਕੱਟ ਰਿਹਾ। ਨਵਜੋਤ ਸਿੰਘ ਸਿੱਧੂ ਹੁਣ ਪੰਜਾਬ ਦੀ ਸਿਆਸਤ ਨੂੰ ਅਲਵਿਦਾ ਕਹਿ ਕੇ ਪੂਰੀ ਤਰ੍ਹਾਂ ਨਹੀਂ ਗਏ। ਉਹ ਗਏ ਤਾਂ ਨਾਰਾਜ਼ ਹੋ ਕੇ ਸੀ, ਕਿਉਂਕਿ ਜਿਸ ਤਰ੍ਹਾਂ ਉਹਨਾਂ ਦੀ ਮਨਮਰਜ਼ੀ ਨਹੀਂ ਚੱਲੀ, ਜਿਸ ਤਰ੍ਹਾਂ ਉਹ ਚਾਹੁੰਦੇ ਸੀ ਕਿ ਪੰਜਾਬ ਦੀ ਸਿਆਸਤ ਦੇ ਅੰਦਰ ਉਹ ਕੁਝ ਹੋਵੇ ਜੋ ਨਵਜੋਤ ਸਿੰਘ ਸਿੱਧੂ ਚਾਹੁੰਦੇ ਆ। ਜੇ ਐਡਵੋਕੇਟ ਜਨਰਲ ਲੱਗੇ ਤਾਂ ਉਹ ਵੀ ਉਹਨਾਂ ਦੀ ਮਰਜ਼ੀ ਦਾ, ਜੇ ਪੰਜਾਬ ਦੇ ਸਿਆਸਤਦਾਨ ਕੁਝ ਹਿਲਜੁਲ ਕਰਨ ਤਾਂ ਨਵਜੋਤ ਸਿੰਘ ਸਿੱਧੂ ਤੋਂ ਬਾਹਰ ਜਾ ਕੇ ਕੋਈ ਹਿਲਜੁਲ ਨਾ ਕਰੇ। ਪਰ ਜਿੰਨੀ ਕੁ ਹਿਲਜੁਲ ਨਵਜੋਤ ਸਿੰਘ ਸਿੱਧੂ ਨੇ ਕੀਤੀ ਸੀ, ਉਸ ਹਿਲਜੁਲ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਕੁਰਸੀ ਜ਼ਰੂਰ ਖਿਸਕ ਗਈ। ਤੇ ਖੈਰ, ਉਸ ਵਿੱਚੋਂ ਨਵਜੋਤ ਸਿੰਘ ਸਿੱਧੂ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਸੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਵਜੋਂ। ਖੈਰ, ਉਹਨਾਂ ਤੋਂ ਪ੍ਰਧਾਨਗੀ ਦਾ ਵੀ ਅਸਤੀਫਾ ਲੈ ਲਿਆ ਗਿਆ। ਫਿਰ ਉਹਨਾਂ ਦੀ ਨਾਰਾਜ਼ਗੀ ਕਿੱਥੇ ਪਈ ਰਹੀ? ਉਹਨਾਂ ਨੇ ਮਨ ਦੇ ਅੰਦਰ ਨਾਰਾਜ਼ਗੀ ਰੱਖੀ ਤੇ ਉਹਨਾਂ ਨੇ ਆਪਣਾ ਪਵੇਲੀਅਨ ਦੇ ਵੱਲ ਹੀ ਜਾਣਾ ਠੀਕ ਸਮਝਿਆ ਕਿ ਬੜੇ ਨਫੇ ਨੁਕਸਾਨ ਹੋ ਗਏ, ਇਹ ਸਿਆਸਤਦਾਨ ਹੁਣ ਹੱਥ ਪੱਲਾ ਨਹੀਂ ਮਾਰਨ ਦੇ ਰਹੇ। ਤਾਂ ਨਵਜੋਤ ਸਿੰਘ ਸਿੱਧੂ ਦੀ ਵੱਡੀ ਘੇਰਾਬੰਦੀ ਹੋਈ ਸੀ ਤੇ ਉਸ ਸਮੇਂ ਵੱਡੀ ਚਰਚਾ ਚੱਲੀ ਸੀ ਕਿ ਕਾਂਗਰਸ ਦੇ ਅੰਦਰ ਅਨੁਸ਼ਾਸਨ ਨਹੀਂ ਹੈ। ਇਹ ਅਨੁਸ਼ਾਸਨ ਕਾਂਗਰਸ ਨੂੰ ਲੈ ਬੈਠਾ ਹੈ, ਜਿਹੜਾ ਜੀ ਚਾਵੇ, ਜਿਸ ਦੇ ਮੂੰਹ ਵਿੱਚ ਜੋ ਆ ਜੇ ਉਹੀ ਬਕ ਜਾਂਦਾ ਹੈ, ਜਿਸ ਦੇ ਨਾਲ ਕਾਂਗਰਸ ਦੀ ਕਿਰਕਰੀ ਹੋ ਰਹੀ ਹੈ। ਉਸ ਕਿਰਕਰੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾ ਗਈ। ਹੁਣ ਜਿਸ ਤਰ੍ਹਾਂ ਦੀ ਕਸ਼ਮਕਸ਼ ਪੰਜਾਬ ਦੀ ਸਿਆਸਤ ਦੇ ਅੰਦਰ ਚੱਲ ਰਹੀ ਹੈ ਤੇ ਉਸ ਦੇ ਵਿੱਚ ਇੱਕ ਵੱਡੀ ਚਰਚਾ ਇਸ ਪੱਖ ਦੀ ਉੱਭਰੀ ਸੀ ਕਿ ਜਿਸ ਤਰ੍ਹਾਂ ਮੌਜੂਦਾ ਸਮੇਂ ਵਿੱਚ ਸੱਤਾ ਵਿੱਚ ਰਹਿਣ ਵਾਲੀ ਸਰਕਾਰ ਦੀ ਕਿਰਕਰੀ ਹੋ ਰਹੀ ਹੈ, ਤਾਂ ਇੱਕ ਮੌਕਾ ਕਾਂਗਰਸ ਨੂੰ ਮਿਲ ਸਕਦਾ ਹੈ। ਬੇਸ਼ੱਕ ਬਹੁਤ ਸਾਰੀਆਂ ਜਿਮਨੀ ਚੋਣਾਂ ਦੇ ਵਿੱਚ ਕਾਂਗਰਸ ਟੱਕਰ ਦੇ ਰਹੀ ਹੈ, ਪਰ ਤਰਨਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਇੱਕ ਵੱਡੀ ਚਰਚਾ ਜੇ ਉੱਭਰੀ ਹੈ ਤਾਂ ਉਹ ਅਕਾਲੀ ਦਲ ਦੀ ਉੱਭਰੀ ਹੈ। ਉਸ ਚਰਚਾ ਨੂੰ ਵੀ ਉਭਾਰਿਆ ਆਮ ਆਦਮੀ ਪਾਰਟੀ ਨੇ। ਆਖਰ ਕਿਉਂ ਉਭਾਰ ਰਹੀ ਹੈ ਅਕਾਲੀ ਦਲ ਨੂੰ ਆਮ ਆਦਮੀ ਪਾਰਟੀ? ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਕਿ ਕਿਤੇ ਕਾਂਗਰਸ 2027 ਦੇ ਵਿੱਚ ਕੋਈ ਮਾਰਕਾ ਨਾ ਮਾਰ ਜੇ, ਸੱਤਾ 'ਚ ਨਾ ਆ ਜੇ। ਖੈਰ, ਇਸੇ ਦਰਮਿਆਨ ਜਦੋਂ ਕਾਂਗਰਸ ਅੰਦਰੋਂ ਅੰਦਰੀ ਜਦੋਜਹਿਦ ਕਰ ਰਹੀ ਹੈ, ਜਦੋਂ ਕਾਂਗਰਸ ਦੇ ਅੰਦਰ ਇਸ ਤਰ੍ਹਾਂ ਦੀ ਚਰਚਾ ਬਣੀ ਹੈ ਕਿ 2027 ਦੇ ਵਿੱਚ ਮੁੜ ਰਿਪੀਟ ਕਰ ਸਕਦੀ ਹੈ ਕਾਂਗਰਸ, ਤਾਂ ਫਿਰ ਇਸੇ ਦਰਮਿਆਨ ਨਵਜੋਤ ਕੌਰ ਸਿੱਧੂ ਦਾ ਬਿਆਨ ਆ ਜਾਂਦਾ ਹੈ ਕਿ 500 ਕਰੋੜ ਅਸੀਂ ਤਾਂ ਦੇ ਨਹੀਂ ਸਕਦੇ, ਤਾਂ ਨਵਜੋਤ ਸਿੰਘ ਸਿੱਧੂ ਸੇਵਾ ਨਿਭਾ ਸਕਦੇ ਆ, ਮੁੜ ਸਿਆਸਤ ਦੇ ਵਿੱਚ ਆ ਸਕਦੇ ਆ। ਪਰੰਤੂ ਕੁਝ ਚਿਹਰਿਆਂ ਦਾ ਜ਼ਿਕਰ ਉਹਨਾਂ ਨੇ ਕੀਤਾ ਹੈ, ਉਹਨਾਂ ਚਿਹਰਿਆਂ ਤੋਂ ਉਹ ਤੰਗ ਨਜ਼ਰ ਆ ਰਹੇ ਹੈ, ਜਿਸ ਦੇ ਵਿੱਚ ਜ਼ਿਕਰ ਆ ਰਿਹਾ ਹੈ Partapsinghbajwa ਦਾ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ, ਚਰਨਜੀਤ ਚੰਨੀ ਦਾ, ਸੁਖਜਿੰਦਰ ਰੰਧਾਵਾ ਦਾ ਤੇ ਕੁਲਵੀਰ ਜੀਰਾ ਦਾ, ਕਿ ਇਹ ਪੰਜ ਛੇ ਉਹ ਲੀਡਰ ਹੈ ਜਿਨ੍ਹਾਂ ਨੇ ਕਾਂਗਰਸ ਨੂੰ ਖਰਾਬ ਕਰ ਦਿੱਤਾ, ਜਿਨ੍ਹਾਂ ਨੇ ਕਾਂਗਰਸ ਦੀ ਕਿਰਕਰੀ ਕਰਵਾ ਦਿੱਤੀ ਹੈ। ਕਾਂਗਰਸ ਦੀ ਵਾਗਡੋਰ ਕਿਸੇ ਸ਼ਰੀਫ ਬੰਦੇ ਹੱਥ ਚਾਹੀਦੀ ਹੈ, ਜਿਸ ਨਾਲ ਕਾਂਗਰਸ ਮੁੜ 2027 ਦੇ ਵਿੱਚ ਆ ਸਕਦੀ ਹੈ। ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਜੇ ਮੈਨੂੰ ਵੀ ਅੱਗੇ ਲਾ ਲੈਣ, ਮੈਂ ਵੀ ਅੱਗੇ ਲੱਗਣ ਲਈ ਤਿਆਰ ਹਾਂ। ਤਾਂ ਇਸੇ ਦਰਮਿਆਨ ਜਦੋਂ ਵੱਡਾ ਹੰਗਾਮਾ ਪੰਜਾਬ ਦੀ ਸਿਆਸਤ ਦੇ ਅੰਦਰ ਨਵਜੋਤ ਕੌਰ ਸਿੱਧੂ ਦੇ ਬਿਆਨ ਦੇ ਨਾਲ ਹੋ ਰਿਹਾ ਹੋਵੇ, ਤਾਂ ਉਸ ਸਮੇਂ ਭਾਜਪਾ ਕੁੱਦਦੀ ਨਜ਼ਰ ਆਈ ਹੈ। ਸੁਨੀਲ ਜਾਖੜ ਨੂੰ ਬਾਹਰ ਕੱਢਿਆ ਗਿਆ। ਸੁਨੀਲ ਜਾਖੜ ਹਮਲੇ ਕਰਦੇ ਨਜ਼ਰ ਆ ਰਹੇ ਆ ਕਿ ਮੈਂ ਤਾਂ ਪਹਿਲਾਂ ਹੀ ਕਿਹਾ ਸੀ, ਜਿਨ੍ਹਾਂ ਨੇ ਮੇਰੀ ਮੁੱਖ ਮੰਤਰੀ ਦੀ ਟਿਕਟ ਕਟਵਾਈ ਹੈ ਤਾਂ ਉਹਨਾਂ ਦੀ ਹੁਣ ਟਿਕਟ ਕੱਟਣੀ ਚਾਹੀਦੀ ਹੈ, ਕਿਉਂਕਿ ਕਾਂਗਰਸ ਦੇ ਵਿੱਚ ਵੱਡਾ ਭ੍ਰਿਸ਼ਟਾਚਾਰ ਹੈ। ਸਿਆਸਤ ਦੇ ਵਿੱਚ ਕੁਰਸੀਆਂ ਲੈਣ ਲਈ, ਕੁਰਸੀਆਂ ਨੂੰ ਪਾਉਣ ਲਈ, ਵੱਡਾ ਮੰਤਰੀ ਬਣਨ ਲਈ ਜਾਂ ਟਿਕਟਾਂ ਲੈਣ ਨੂੰ ਲੈ ਕੇ ਇੱਕ ਵੱਡੀ ਚਰਚਾ ਅਕਸਰ ਬਣੀ ਰਹਿੰਦੀ ਹੈ, ਪਰ ਇਹ ਖਰੀਦੋ ਫਰੋਖਤ ਹੁੰਦੀ ਕਿੱਥੇ ਆ? ਜਦੋਂ ਹੁਣ ਸੁਖਜਿੰਦਰ ਰੰਧਾਵਾ ਤੇ ਕੁਲਬੀਰ ਜੀਰਾ ਨੇ ਨਵਜੋਤ ਕੌਰ ਸਿੱਧੂ ਦੇ ਖਿਲਾਫ ਵੀ ਕੁਝ ਅਜਿਹੀ ਟਿੱਪਣੀ ਕੀਤੀ ਹੈ ਕਿ ਅਜਿਹੇ ਲੋਕਾਂ ਨੂੰ ਕੱਢ ਹੀ ਦੇਣਾ ਚਾਹੀਦਾ ਹੈ, ਜਿਹੜੇ ਲੋਕਾਂ ਨੇ ਕਾਂਗਰਸ ਦੇ ਵਿੱਚ ਅਨੁਸ਼ਾਸਨ ਬਣਾ ਕੇ ਹੀ ਨਹੀਂ ਰੱਖਣਾ, ਜਿਹੜੇ ਲੋਕਾਂ ਨੇ ਹਮੇਸ਼ਾ ਹੀ ਕਾਂਗਰਸ ਦਾ ਨੁਕਸਾਨ ਚਾਹਿਆ। ਤਾਂ ਇਸੇ ਦਰਮਿਆਨ ਡਾਕਟਰ ਧਰਮਵੀਰ ਗਾਂਧੀ ਵੀ ਇਹ ਗੱਲ ਕਹਿੰਦੇ ਨਜ਼ਰ ਆਏ ਆ ਕਿ 3 ਸਾਲਾਂ ਦੇ ਵਕਫੇ ਦੇ ਵਿੱਚ ਨਵਜੋਤ ਸਿੰਘ ਸਿੱਧੂ ਕਦੇ ਵੀ ਨਜ਼ਰ ਨਹੀਂ ਆਏ। ਜਦੋਂ ਕਾਂਗਰਸੀ ਆਗੂਆਂ ਤੇ ਪਰਚੇ ਹੋ ਰਹੇ ਆ, ਜਦੋਂ ਕਾਂਗਰਸੀ ਵਰਕਰ ਕੁੱਟ ਖਾ ਰਹੇ ਆ, ਜਦੋਂ ਕਾਂਗਰਸ ਮੁੱਦਿਆਂ ਨੂੰ ਲੈ ਕੇ ਰਾਜ ਸਰਕਾਰ ਦਾ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਵੱਡੀ ਲੜਾਈ ਲੜ ਰਹੀ ਹੈ, ਤਾਂ ਉਸ ਸਮੇਂ ਕਿੱਥੇ ਸੀ ਨਵਜੋਤ ਸਿੰਘ ਸਿੱਧੂ? ਉਸ ਸਮੇਂ ਤਾਂ ਨਵਜੋਤ ਸਿੰਘ ਸਿੱਧੂ ਨੋਟਾਂ ਦੀਆਂ ਗੱਦੀਆਂ ਨੂੰ ਹਿਲਾ ਰਹੇ ਸੀ, ਨੋਟ ਇਕੱਠੇ ਕਰ ਰਹੇ ਸੀ। ਤਾਂ ਬੇਸ਼ੱਕ ਉਹਨਾਂ ਦੇ ਪਵੇਲੀਅਨ ਦੇ ਵਿੱਚ ਉਹਨਾਂ ਦੀ ਆਪਣੀ ਹੀ ਗੇਮ ਹੈ, ਤਾਂ ਆਖਰ ਜਿਸ ਨੇ ਮਿਹਨਤ ਕਰਨੀ ਹੈ ਉਸਨੇ ਮਿਹਨਤ ਦਾ ਉਹ ਮੁੱਲ ਤਾਂ ਲੈਣਾ ਹੀ ਹੈ। ਪਰ ਹੁਣ ਕੁਲਬੀਰ ਜੀਰਾ ਤੇ ਸੁਖਜਿੰਦਰ ਰੰਧਾਵਾ ਨੇ ਬਿਲਕੁਲ ਸਪਸ਼ਟ ਕਰ ਦਿੱਤਾ ਹੈ ਕਿ ਕਾਂਗਰਸ ਹਾਈ ਕਮਾਂਡ ਨੂੰ ਚਾਹੀਦਾ ਇਹ ਅਜਿਹੇ ਜੋੜੇ ਨੂੰ ਤੋਰ ਹੀ ਦੇਣਾ ਚਾਹੀਦਾ ਹੈ ਕਾਂਗਰਸ ਤੋਂ ਬਾਹਰ, ਜਿਨ੍ਹਾਂ ਨੇ ਕਾਂਗਰਸ ਦਾ ਨੁਕਸਾਨ ਕਰਨ ਦਾ ਸੋਚ ਰੱਖਿਆ। ਤਾਂ ਅਨੁਸ਼ਾਸਨ ਦੀ ਗੱਲ ਜੇ ਹੋ ਰਹੀ ਹੈ ਤਾਂ ਕਾਂਗਰਸ ਦੇ ਅੰਦਰ ਅਨੁਸ਼ਾਸਨ ਕਦੋਂ ਬਣੇਗਾ? ਪਰ ਜਿਹੜੀ ਗੱਲ ਸੁਖਜਿੰਦਰ ਰੰਧਾਵਾ ਜਾਂ ਕੁਲਵੀਰ ਜੀਰਾ ਕਹਿੰਦੇ ਨਜ਼ਰ ਆ ਰਿਹਾ ਕਿ ਇਹਨਾਂ ਨੂੰ ਕਾਂਗਰਸ ਚੋਂ ਬਾਹਰ ਕੱਢ ਦੇਣਾ ਚਾਹੀਦਾ ਹੈ, ਕਾਂਗਰਸ ਦੇ ਅੰਦਰ ਬਗਾਵਤ ਕਰਨ ਵਾਲਿਆਂ ਨੂੰ ਬਾਹਰ ਦਾ ਰਸਤਾ ਵਿਖਾਉਣਾ ਚਾਹੀਦਾ ਹੈ। ਪਰ ਇਸ ਦੇ ਨਾਲ ਹੀ ਇਹ ਸਵਾਲ ਵੀ ਖੜਾ ਹੋ ਗਿਆ ਕਿ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਨੂੰ ਕੱਢੇਗਾ ਕੌਣ? ਇਹ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਿਆ ਹੋਇਆ ਹੈ। ਜਦੋਂ 500 ਕਰੋੜ ਦਾ ਬਿਆਨ ਨਵਜੋਤ ਕੌਰ ਸਿੱਧੂ ਨੇ ਦਾਗਿਆ ਸੀ ਤਾਂ ਉਹਨਾਂ ਨੇ ਸਪਸ਼ਟ ਕੀਤਾ ਸੀ ਕਿ ਮੇਰੇ ਪਤੀ ਦੀ, ਨਵਜੋਤ ਸਿੰਘ ਸਿੱਧੂ ਦੀ ਪ੍ਰਿਯੰਕਾ ਗਾਂਧੀ ਦੇ ਨਾਲ ਨੇੜਤਾ ਹੈ, ਤਾਂ ਉਸ ਨੇੜਤਾ ਨੂੰ ਵੀ ਦਰਸਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਇਸ ਨੇੜਤਾ ਦੇ ਵਿੱਚੋਂ ਉਹਨਾਂ ਸਿਆਸੀ ਆਕਾਵਾਂ ਨੂੰ ਵੀ ਸ਼ੀਸ਼ਾ ਵਿਖਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਆਖਰ ਤੁਸੀਂ ਹਾਈ ਕਮਾਂਡ ਦੇ ਨਾਲ ਜਿੰਨੀਆਂ ਮਰਜ਼ੀ ਬੈਠਕਾਂ ਕਰੀ ਜਾਓ, ਜਿੰਨੀ ਮਰਜ਼ੀ ਨੇੜਤਾ ਵਿਖਾਈ ਜਾਓ, ਪਰ ਮੇਰਾ ਪਤੀ ਤਾਂ ਹੋਰ ਪਾਸੇ ਹੀ ਤਾਰ ਜੋੜ ਕੇ ਬੈਠਾ ਹੋਇਆ। ਖੈਰ, ਜਦੋਂ ਹੁਣ ਅਜਿਹੀਆਂ ਗੱਲਾਂ ਦਾ ਜ਼ਿਕਰ ਨਵਜੋਤ ਕੌਰ ਸਿੱਧੂ ਦੇ ਬਾਬਤ ਹੋ ਰਿਹਾ ਤਾਂ ਇੱਕ ਨਵੀਂ ਚਰਚਾ 10 ਕਰੋੜ ਦੀ ਛੇੜ ਦਿੱਤੀ ਹੈ। ਜਦੋਂ 500 ਕਰੋੜ ਦੇ ਬਾਬਤ ਕੋਈ ਬਿਆਨ ਨਾ ਆਇਆ ਤਾਂ 10 ਕਰੋੜ ਦੇ ਬਾਬਤ ਜ਼ਰੂਰ ਬਿਆਨ ਆਇਆ, ਕਿਉਂਕਿ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਕਾਂਗਰਸ ਨੇ ਕਰਨਵੀਰ ਬੁਰਜ ਗਿੱਲ ਨੂੰ ਆਪਣਾ ਉਮੀਦਵਾਰ ਬਣਾਇਆ ਸੀ ਤੇ ਹੁਣ ਨਵਜੋਤ ਕੌਰ ਇਹ ਖੁਲਾਸਾ ਕਰਦੇ ਨਜ਼ਰ ਆਏ ਹੈ, 5 ਕਰੋੜ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਕੋਲੇ ਗਏ ਹੈ ਤੇ 5 ਕਰੋੜ Partapsinghbajwa ਦੇ ਕੋਲੇ ਗਏ ਹੈ ਤੇ 10 ਕਰੋੜ ਦੇ ਵਿੱਚ ਇਹ ਟਿਕਟ ਜਿਹੜੀ ਹੈ ਉਹ ਦਿੱਤੀ ਗਈ ਹੈ ਤੇ ਕਰਨਵੀਰ ਬੁਰਜ ਨੂੰ ਇਹ ਸੀਟ ਲੜਾਈ ਗਈ ਹੈ। ਜਦੋਂ ਬਹੁਤ ਸਾਰੇ ਸਵਾਲ ਜਵਾਬ ਨਵਜੋਤ ਕੌਰ ਸਿੱਧੂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੇਰੇ ਕੋਲ ਰਿਕਾਰਡਿੰਗਾਂ ਪਈਆਂ ਨੇ ਤੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਇੱਕ ਵੱਡੀ ਚਰਚਾ ਕਾਂਗਰਸੀ ਖੇਮਿਆਂ ਦੇ ਵਿੱਚ ਬਣੀ ਸੀ ਕਿ 10 ਕਰੋੜ ਦੇ ਨਾਲ ਇਹ ਟਿਕਟ ਦਿੱਤੀ ਗਈ ਹੈ। ਪਹਿਲਾਂ ਤਾਂ ਇਹ ਟਿਕਟ ਕਿਸੇ ਹੋਰ ਨੂੰ ਦਿੱਤੀ ਜਾਣੀ ਸੀ, ਫਿਰ ਜਦੋਂ 10 ਕਰੋੜ ਸੱਜੇ ਖੱਬੇ ਪਹੁੰਚ ਗਿਆ ਤਾਂ ਫਿਰ ਇਹ ਕਰਨਵੀਰ ਬੁਰਜ ਗਿੱਲ ਨੂੰ ਇਹ ਟਿਕਟ ਦੇ ਦਿੱਤੀ। ਪਰ ਹੁਣ ਸਵਾਲ ਇਹ ਖੜੇ ਹੋ ਰਿਹਾ ਕਿ Partapsinghbajwa, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਕਿਸ ਤਰ੍ਹਾਂ ਦਾ ਡੈਫੀਮੇਸ਼ਨ ਨਵਜੋਤ ਕੌਰ ਸਿੱਧੂ ਤੇ ਪਾਉਣਗੇ, ਕਿਉਂਕਿ ਨਵਜੋਤ ਕੌਰ ਸਿੱਧੂ ਤਾਂ ਦੂਜੀਆਂ ਗੱਲਾਂ ਦਾ ਹਵਾਲਾ ਦੇ ਰਿਹਾ ਕਿ ਮੇਰੇ ਕੌਂਸਲਰ ਮੈਨੂੰ ਕਹਿੰਦੇ ਆ, ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਪਰ ਉਹਨਾਂ ਰਿਕਾਰਡਿੰਗਾਂ ਦਾ ਹਵਾਲਾ ਵੀ ਉਹਨਾਂ ਨੂੰ ਦੇਣਾ ਪਏਗਾ, ਜਿਸ ਦੇ ਵਿੱਚ ਉਹ ਸੌਦੇਬਾਜ਼ੀ ਦਾ ਜ਼ਿਕਰ ਕਰ ਰਿਹਾ ਕਿ ਕਾਂਗਰਸ ਦੇ ਵਿੱਚ ਕਿਸ ਤਰ੍ਹਾਂ ਦੀ ਸੌਦੇਬਾਜ਼ੀ ਹੁੰਦੀ ਆ। ਖੈਰ, ਨਵਜੋਤ ਕੌਰ ਸਿੱਧੂ ਨੂੰ ਤੇ ਨਵਜੋਤ ਸਿੰਘ ਸਿੱਧੂ ਨੂੰ ਕਦੋਂ ਕਾਂਗਰਸ ਬਾਹਰ ਦਾ ਰਸਤਾ ਵਿਖਾਏਗੀ, ਇਹ ਉਡੀਕ ਰਿਹਾ।
ਪੰਜਾਬ ਕਾਂਗਰਸ ਦੇ ਖੇਮਿਆਂ ਦੇ ਵਿੱਚ ਬੈਠੇ ਹੋਏ ਲੋਕ ਜਿਹੜੇ ਇਹ ਚਾਹੁੰਦੇ ਆ ਕਿ 2027 ਦੇ ਵਿੱਚ ਕਾਂਗਰਸ ਸੱਤਾ ਵਿੱਚ ਆਵੇ, ਪਰ ਜਿਸ ਤਰ੍ਹਾਂ ਦੀ ਮਿਜ਼ਾਈਲ ਨਵਜੋਤ ਸਿੰਘ ਸਿੱਧੂ ਦੀ ਡਿੱਗ ਰਹੀ ਆ, ਤਾਂ ਉਸ ਦਾ ਖਮਿਆਜਾ ਤਾਂ ਪੂਰੀ ਕਾਂਗਰਸ ਨੂੰ ਹੀ ਭੁਗਤਣਾ ਪਏਗਾ। ਇਸੇ ਕਰਕੇ ਇੱਕ ਵੱਡੀ ਚਰਚਾ ਕਾਂਗਰਸੀ ਖੇਮਿਆਂ ਵਿੱਚ ਬਣ ਰਹੀ ਹੈ ਕਿ ਕਾਂਗਰਸੀ ਹੀ ਕਾਂਗਰਸ ਨੂੰ ਇਸ ਪਾਸੇ ਲਿਜਾ ਰਹੇ ਆ ਜਿੱਥੇ ਨਾ ਤਾਂ ਸੱਤਾ ਹੈ, ਜਿੱਥੇ ਕੇਵਲ ਤੇ ਕੇਵਲ ਸੱਤਾ ਤੋਂ ਬਾਹਰ ਦਾ ਰਸਤਾ ਹੈ। ਵੇਖਦੇ ਹਾਂ ਕਿ ਕਾਂਗਰਸ ਹਾਈਕਮਾਂਡ ਤੇ ਪੰਜਾਬ ਕਾਂਗਰਸ ਲੌਬੀ ਦੇ ਲੋਕ ਕਿਸ ਤਰ੍ਹਾਂ ਦੀ ਮੰਗ ਨੂੰ ਲੈ ਕੇ ਦਿੱਲੀ ਪਹੁੰਚਦੇ ਆ ਤੇ ਦਿੱਲੀ ਤੋਂ ਚੱਲੇ ਹੋਏ ਹੁਕਮ ਕਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਤੇ ਭਾਰੀ ਪੈਂਦੇ ਆ, ਜਾਂ ਫਿਰ ਪ੍ਰਿਯੰਕਾ ਗਾਂਧੀ ਦੀ ਉਹ ਐਂਟਰੀ ਜਿਸ ਦਾ ਉਹ ਜ਼ਿਕਰ ਬਾਰ-ਬਾਰ ਕਰਦੇ ਆ ਕਿ ਮੇਰੇ ਪਤੀ ਦੀ ਨੇੜਤਾ ਤਾਂ ਪ੍ਰਿਯੰਕਾ ਗਾਂਧੀ ਦੇ ਨਾਲ ਹੈ। ਤਾਂ ਇਹ ਵੀ ਲੋਕ ਪੁੱਛ ਰਹੇ ਆ ਕਿ ਪ੍ਰਿਯੰਕਾ ਵੱਡੀ ਹੈ, ਕਾਂਗਰਸ ਵੱਡੀ ਹੈ, ਨਵਜੋਤ ਸਿੰਘ ਸਿੱਧੂ ਵੱਡਾ ਹੈ ਜਾਂ ਕਾਂਗਰਸ ਪਾਰਟੀ ਵੱਡੀ ਹੈ ਜਿਸ ਦੇ ਵਿੱਚ ਅਨੁਸ਼ਾਸਨ ਨਹੀਂ ਹੈ। ਜੇ ਅਨੁਸ਼ਾਸਨ ਹੁੰਦਾ ਤਾਂ ਅੱਜ ਕਾਂਗਰਸ ਸੱਤਾ ਤੋਂ ਬਾਹਰ ਨਾ ਹੁੰਦੀ।